ਸਾਡੀਆਂ ਪ੍ਰਾਰਥਨਾ ਦਾ ਉੱਤਰ ਕਿਉਂ ਨਹੀਂ ਮਿਲਦਾ? ਪਰ ਇਹਨਾਂ ਵਚਨਾਂ ਨੂੰ ਸੁਣਨ ਤੋਂ ਬਾਅਦ ਤੁਹਾਡੀਆਂ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਜ਼ਰੂਰ ਮਿਲੇਗਾ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ। ਇਹਨਾਂ ਵਚਨਾਂ ਨੂੰ ਸੁਣਨ ਤੋਂ ਬਾਅਦ ਤੁਹਾਡੀਆਂ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਜ਼ਰੂਰ ਮਿਲੇਗਾ। ਸਭਨਾਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ। ਆਓ ਅਸੀਂ ਪਰਮੇਸ਼ਰ ਦੇ ਵਚਨ ਨੂੰ ਪੜ੍ਹਾਂਗੇ ਅਤੇ ਸੁਣਾਂਗੇ, ਅੱਜ ਸਿੱਖਾਂਗੇ ਪ੍ਰਾਰਥਨਾ ਕਿਵੇਂ ਕਰੀਏ ਕਿ ਸਾਡੀਆਂ ਪ੍ਰਾਰਥਨਾ ਪਰਮੇਸ਼ਰ ਦੇ ਹਜ਼ੂਰ ਜਾਣ ਤੇ ਸਾਡੀਆਂ ਪ੍ਰਾਰਥਨਾ ਦਾ ਉੱਤਰ ਸਾਡੇ ਕੋਲ ਆਵੇ। ਸਭ ਤੋਂ ਪਹਿਲੀ ਆਇਤ ਬਾਈਬਲ ਦੀ ਮੇਰੇ ਨਾਲ ਕੱਢੀਏ ਪਵਿੱਤਰ ਬਾਈਬਲ ਦੇ ਵਿੱਚੋਂ, ਯਸ਼ਾਯਾ ਨਬੀ ਦੀ ਪੁਸਤਕ 59 ਅਧਿਆਇ। ਮੇਰੇ ਨਾਲ ਪਵਿੱਤਰ ਬਾਈਬਲ ਖੋਲ੍ਹੀਏ। ਯਸ਼ਾਯਾ ਨਬੀ ਦੀ ਪੁਸਤਕ 59 ਅਧਿਆਇ, 59 ਚੈਪਟਰ, ਫਸਟ ਆਇਤ ਉਹਦੀ ਅਸੀਂ ਪੜ੍ਹਾਂਗੇ। ਵੇਖ, ਯਹੋਵਾ ਦਾ ਹੱਥ ਛੋਟਾ ਨਹੀਂ ਵੀ ਉਹ ਨਾ ਬਚਾਵੇ, ਉਹਦੇ ਕੰਨ ਭਾਰੀ ਨਹੀਂ ਵੀ ਉਹ ਨਾ ਸੁਣੇ। ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਦੇ ਵਿੱਚ ਜੁਦਾਈ ਪਾ ਦਿੱਤੀ ਹੈ, ਅਤੇ ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਤੋਂ ਲੁਕਾ ਦਿੱਤਾ ਹੈ ਵੀ ਉਹ ਨਾ ਸੁਣੇ। ਪਹਿਲਾ ਵਚਨ ਪਰਮੇਸ਼ਵਰ ਦਾ ਕਹਿੰਦਾ ਆ ਕਿ ਪਰਮੇਸ਼ਵਰ ਦੇ ਕੰਨ ਬੋਲੇ ਨਹੀਂ ਹਨ, ਪਰਮੇਸ਼ਵਰ ਦੇ ਕੰਨ ਬੋਲੇ ਨਹੀਂ ਹੈ ਔਰ ਪਰਮੇਸ਼ਵਰ ਦਾ ਹੱਥ ਕਮਜ਼ੋਰ ਨਹੀਂ ਹੈ ਕਿ ਉਹ ਤੁਹਾਨੂੰ ਬਚਾਵੇ ਹੀ ਨਾ, ਉਹ ਤੁਹਾਡੀ ਗੱਲ ਹੀ ਨਾ ਸੁਣ ਸਕੇ। ਵੀ ਉਹਦੇ ਕੰਨ ਇੰਨੇ ਬੋਲੇ ਨਹੀਂ, ਉਹਦੇ ਇੰਨੇ ਕੰਨ ਭਾਰੀ ਨਹੀਂ ਔਰ ਪਰਮੇਸ਼ਵਰ ਦਾ ਹੱਥ ਛੋਟਾ ਨਹੀਂ। ਮੇਰੇ ਭਾਈ ਭੈਣੋ, ਕਿਉਂ ਨਹੀਂ ਪ੍ਰਾਰਥਨਾ ਸੁਣੀਆਂ ਜਾਂਦੀਆਂ? ਕਿਉਂ ਪਰਮੇਸ਼ਵਰ ਸਾਡੀ ਪ੍ਰਾਰਥਨਾ ਨੂੰ ਨਹੀਂ ਸੁਣਦਾ? ਲਿਖਿਆ, ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਵਿੱਚ ਜੁਦਾਈ ਪਾ ਦਿੱਤੀ ਹੈ ਅਤੇ ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਤੋਂ ਲੁਕੋ ਦਿੱਤਾ ਹੈ ਵੀ ਉਹ ਨਾ ਸੁਣੇ। ਇਸ ਦਾ ਸਭ ਤੋਂ ਵੱਡਾ ਰੀਜ਼ਨ ਹੈ ਪਾਪ। ਮੇਰੇ ਭਾਈ ਭੈਣੋ, ਜਦੋਂ ਸਾਡੀ ਜ਼ਿੰਦਗੀ ਵਿੱਚ ਪਾਪ ਤੇ ਬਦੀ ਹੈ, ਉਦੋਂ ਅਸੀਂ ਜਿੰਨੀ ਮਰਜ਼ੀ ਪ੍ਰਾਰਥਨਾ ਕਰੀਏ, ਸਾਡੀ ਪ੍ਰਾਰਥਨਾ ਦਾ ਉੱਤਰ ਸਾਨੂੰ ਕਦੀ ਵੀ ਨਹੀਂ ਮਿਲੇਗਾ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸ਼ੁੱਧ ਕਰੀਏ, ਆਪਣੇ ਆਪ ਨੂੰ ਯਿਸੂ ਮਸੀਹ ਦੇ ਲਹੂ ਵਿੱਚ ਕਵਰ ਕਰੀਏ, ਯਿਸੂ ਮਸੀਹ ਦੇ ਲਹੂ ਦੇ ਵਸੀਲੇ ਦੇ ਨਾਲ ਆਪਣੇ ਆਪ ਨੂੰ ਸਾਫ਼ ਕਰੀਏ ਔਰ ਆਪਣੇ ਪਾਪ ਦਾ ਤਿਆਗ ਕਰੀਏ, ਆਪਣੀ ਬਦੀ ਦਾ ਤਿਆਗ ਕਰੀਏ, ਆਪਣੇ ਭੈੜੇ ਕੰਮਾਂ ਦਾ ਤਿਆਗ ਕਰੀਏ, ਠੱਗੀ, ਬੇਈਮਾਨੀ, ਧੋਖਾਧੜੀ ਨੂੰ ਛੱਡ ਕੇ ਔਰ ਹਰੇਕ ਉਹ ਰਾਹ ਦਾ ਤਿਆਗ ਕਰੀਏ ਜਿਹੜਾ ਪਰਮੇਸ਼ਰ ਦੀ ਨਿਗਾਹ ਵਿੱਚ ਬੁਰਾ ਆ, ਤੇ ਪਰਮੇਸ਼ਰ ਦੇ ਚਰਨਾਂ ਵਿੱਚ ਬੈਠ ਕੇ ਦੁਆ ਕਰੀਏ। ਮੈਂ 101% ਇਹ ਕਹਿੰਦਾ ਆ, ਪਰਮੇਸ਼ਰ ਤੁਹਾਡੀਆਂ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਦੇਵੇਗਾ। ਦੂਸਰੇ ਨੰਬਰ ਤੇ ਆ ਜਾਓ ਮੇਰੇ ਨਾਲ, ਪਰਮੇਸ਼ਰ ਦੀ ਬਾਣੀ ਚੋਂ ਪੜ੍ਹਾਂਗੇ ਅਸੀਂ ਮੱਤੀ ਦੀ ਅੰਜੀਲ ਮੱਤੀ ਦੀ ਅੰਜੀਲ 6 ਅਧਿਆਏ, ਪਵਿੱਤਰ ਬਾਈਬਲ ਦੇ ਵਿੱਚੋਂ ਪੜ੍ਹੀਏ। ਮੱਤੀ ਦੀ ਅੰਜੀਲ 6 ਅਧਿਆਏ, ਉਹਦਾ 5 ਵਚਨ ਅਸੀਂ ਪੜ੍ਹਨਾ। ਅਤੇ ਜਦ ਤੁਸੀਂ ਪ੍ਰਾਰਥਨਾ ਕਰੋ ਤਾਂ ਕਪਟੀਆਂ ਵਾਂਗੂ ਨਾ ਹੋ, ਕਿਉਂ ਜੋ ਉਹ ਸਮਾਜਾਂ ਅਤੇ ਚੌਂਕਾਂ ਦੇ ਖੂੰਜਿਆਂ ਵਿੱਚ ਖੜ੍ਹੇ ਹੋ ਕੇ ਪ੍ਰਾਰਥਨਾ ਕਰਨੀ ਪਸੰਦ ਕਰਦੇ ਹਨ, ਜੋ ਮਨੁੱਖ ਉਹਨਾਂ ਨੂੰ ਵੇਖਣ। ਮੈਂ ਤੁਹਾਨੂੰ ਸੱਚ ਆਖਦਾ ਹਾਂ, ਉਹ ਫਲ ਪਾ ਚੁੱਕੇ। ਪਰ ਜਦ ਤੁਸੀਂ ਪ੍ਰਾਰਥਨਾ ਕਰੋ ਤਾਂ ਆਪਣੀ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ ਕੇ ਆਪਣੇ ਪਿਤਾ ਤੋਂ ਜਿਹੜਾ ਗੁਪਤ ਵਿੱਚ ਹੈ ਪ੍ਰਾਰਥਨਾ ਕਰ। ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਤੈਨੂੰ ਫਲ ਦੇਵੇਗਾ। ਪ੍ਰਭੂ ਦਾ ਵਚਨ ਕੀ ਕਹਿੰਦਾ? ਦੂਸਰਾ ਰੀਜ਼ਨ ਹੈ ਪ੍ਰਾਰਥਨਾ ਨੂੰ ਨਾ ਸੁਣਨ ਦਾ, ਦਿਖਾਵੇ ਦੀ ਪ੍ਰਾਰਥਨਾ। ਜੋ ਅਸੀਂ ਦੂਜਿਆਂ ਨੂੰ ਦਿਖਾਉਣ ਦੇ ਲਈ ਪ੍ਰਾਰਥਨਾ ਕਰਦੇ ਹਾਂ, ਉਹ ਪ੍ਰਾਰਥਨਾ ਦਾ ਫਲ ਕਦੀ ਵੀ ਨਹੀਂ ਮਿਲਦਾ। ਪਹਿਲਾ ਰੀਜ਼ਨ ਸੀ ਪਾਪ ਤੇ ਬਦੀ, ਜਿਹਦੇ ਕਾਰਨ ਪਰਮੇਸ਼ਰ ਪ੍ਰਾਰਥਨਾ ਨਹੀਂ ਸੁਣਦਾ। ਦੂਸਰਾ ਰੀਜ਼ਨ ਹੈ ਦਿਖਾਵੇ ਦੀ ਪ੍ਰਾਰਥਨਾ। ਦੂਸਰਾ ਰੀਜ਼ਨ ਹੈ ਦਿਖਾਵੇ ਦੀ ਪ੍ਰਾਰਥਨਾ। ਜਦੋਂ ਅਸੀਂ ਦਿਖਾਵੇ ਦੀ ਪ੍ਰਾਰਥਨਾ ਕਰਦੇ ਹਾਂ, ਜਦੋਂ ਅਸੀਂ ਲੋਕਾਂ ਨੂੰ ਦਿਖਾਉਣ ਲਈ ਪ੍ਰਾਰਥਨਾ ਕਰਦੇ ਹਾਂ, ਉਹ ਪ੍ਰਾਰਥਨਾ ਦਾ ਫਲ, ਉਹ ਪ੍ਰਾਰਥਨਾ ਦਾ ਉੱਤਰ ਸਾਨੂੰ ਕਦੀ ਵੀ ਨਹੀਂ ਮਿਲਦਾ। ਇਸ ਜਗ੍ਹਾ ਤੇ ਮੈਂ ਲਿਖ ਕੇ ਦੇ ਸਕਦਾ ਕਿ ਉਸ ਪ੍ਰਾਰਥਨਾ ਦਾ ਉੱਤਰ ਕਦੀ ਨਹੀਂ ਮਿਲੂਗਾ ਜਿਹੜੀ ਪ੍ਰਾਰਥਨਾ ਮਨੁੱਖਾਂ ਨੂੰ ਦਿਖਾਉਣ ਤੇ ਮਨੁੱਖਾਂ ਨੂੰ ਖੁਸ਼ ਕਰਨ ਵਾਸਤੇ ਆ। ਮੇਰੇ ਭਾਈ ਭੈਣੋ, ਪ੍ਰਭੂ ਯੀਸ਼ੂ ਮਸੀਹ ਨੇ ਬਾਈਬਲ ਵਿੱਚ ਆਖਿਆ, ਮੱਤੀ ਦੀ ਅੰਜੀਲ 6 ਅਧਿਆਇ ਉਹਦੇ 6 ਵਚਨ ਵਿੱਚ, ਪਰ ਜਦ ਤੂੰ ਪ੍ਰਾਰਥਨਾ ਕਰੇ ਤਾਂ ਆਪਣੀ ਕੋਠੜੀ ਵਿੱਚ ਵੜ ਅਤੇ ਆਪਣੇ ਘਰ ਦਾ ਬੂਹਾ ਭੇੜ ਤੇ ਪਿਤਾ ਤੋਂ ਜਿਹੜਾ ਗੁਪਤ ਵਿੱਚ ਹੈ ਪ੍ਰਾਰਥਨਾ ਕਰ, ਤੇਰਾ ਪਿਤਾ ਜਿਹੜਾ ਗੁਪਤ ਵਿੱਚ ਹੈ ਤੈਨੂੰ ਫਲ ਦੇਵੇਗਾ। ਕਦੋਂ ਸਾਡੀ ਪ੍ਰਾਰਥਨਾ ਦਾ ਉੱਤਰ ਆਉਂਦਾ ਹੈ? ਜਦੋਂ ਅਸੀਂ ਪਾਪ ਬਦੀ ਦਾ ਤਿਆਗ ਕਰਕੇ, ਜਿਵੇਂ ਯਸ਼ਾਇਆ ਨਬੀ ਦੀ ਪੁਸਤਕ 'ਚ ਲਿਖਿਆ ਵੀ ਪਾਪ ਦੇ ਕਾਰਨ ਪਰਮੇਸ਼ਰ ਨਹੀਂ ਸੁਣਦਾ, ਉਸ ਪਾਪ ਨੂੰ ਪਰੇ ਸੁੱਟੀਏ, ਉਸ ਪਾਪ ਤੋਂ ਆਪਣੇ ਆਪ ਨੂੰ ਅਲੱਗ ਕਰੀਏ ਔਰ ਉਸ ਪਾਪ ਤੋਂ ਆਪਾਂ ਬਿਲਕੁਲ ਸ਼ੁੱਧ ਹੋ ਕੇ ਪਰਮੇਸ਼ਰ ਵਿੱਚ ਪਵਿੱਤਰ ਹੋ ਕੇ ਪ੍ਰਾਰਥਨਾ ਕਰੀਏ। ਔਰ ਦੂਜੇ ਨੰਬਰ ਤੇ ਦਿਖਾਵੇ ਲਈ ਨਹੀਂ, ਖੁਦਾਵੰਦ ਦੇ ਚਰਨਾਂ ਵਿੱਚ ਬੈਠੀਏ, ਆਪਣੇ ਘਰ ਦਾ ਦਰਵਾਜ਼ਾ ਬੰਦ ਕਰੀਏ ਔਰ ਸੰਸਾਰ ਤੋਂ ਅਲੱਗ ਹੋਣਾ। ਪਰਮੇਸ਼ਰ ਦਾ ਵਚਨ ਕਹਿੰਦਾ ਏ ਵੀ ਇਹ ਜਿਹੜੀ ਕੋਠੜੀ ਵਿੱਚ ਜਾਣ ਦਾ ਮਤਲਬ ਏ ਸੰਸਾਰ ਤੋਂ ਵੱਖਰਾ ਹੋ, ਖੁਦਾਵੰਦ ਦੇ ਨਾਲ ਇੱਕ ਗਹਿਰਾ ਨਾਤਾ ਜੋੜ, ਪਰਮੇਸ਼ਰ ਦੇ ਨਾਲ ਇੱਕ ਗਹਿਰਾ ਨਾਤਾ ਜੋੜ, ਤੂੰ ਪ੍ਰਾਰਥਨਾ ਕਰ, ਸਵਰਗ ਦਾ ਪਰਮੇਸ਼ਰ ਤੈਨੂੰ ਉੱਤਰ ਦੇਵੇਗਾ। ਮੇਰੇ ਭਾਈ ਭੈਣੋ, ਦੂਸਰਾ ਰੀਜ਼ਨ ਏ ਦਿਖਾਵੇ ਲਈ ਪ੍ਰਾਰਥਨਾ ਕਰਨੀ। ਜੀਵਨ ਸੰਸਾਰ ਵਿੱਚ ਏ ਤੇ ਪ੍ਰਾਰਥਨਾ ਸਵਰਗ ਦੇ ਪਰਮੇਸ਼ਰ ਅੱਗੇ ਕਰ ਰਹੇ ਹਾਂ। ਇਸ ਸੰਸਾਰ ਤੋਂ ਆਪਣੇ ਆਪ ਨੂੰ ਵੱਖਰਾ ਕਰਕੇ ਖੁਦਾਵੰਦ ਦੇ ਚਰਨਾਂ ਵਿੱਚ ਦੀਨ ਕਰਨਾ, ਖੁਦਾਵੰਦ ਦੇ ਚਰਨਾਂ ਵਿੱਚ ਆਪਣੇ ਆਪ ਨੂੰ ਸੁੱਟ ਦੇਣਾ, ਜਿਵੇਂ ਮੂਸਾ ਪਰਮੇਸ਼ਰ ਅੱਗੇ ਡਿੱਗਿਆ, ਜਿਵੇਂ ਇਬਰਾਹਿਮ ਮੂੰਹ ਦੇ ਭਾਰ ਪਰਮੇਸ਼ਵਰ ਅੱਗੇ ਡਿੱਗਿਆ, ਜਿਵੇਂ ਹੰਨਾ ਪਰਮੇਸ਼ਰ ਦੇ ਘਰ ਵਿੱਚ ਗਈ, ਆਪਣਾ ਦਿਲ ਪਾਣੀ ਵਾਂਗ ਰੋੜ੍ਹ ਦਿੱਤਾ, ਡੋਲ੍ਹ ਦਿੱਤਾ ਉਹਨੇ। ਇਸੇ ਤਰ੍ਹਾਂ ਸਾਨੂੰ ਪਰਮੇਸ਼ਵਰ ਦੇ ਅੱਗੇ ਆਪਣੇ ਆਪ ਨੂੰ ਪੂਰੇ ਸਮਰਪਣ ਦੇ ਨਾਲ ਅਲੱਗ ਕੋਠੜੀ ਦੇ ਵਿੱਚ ਖੁਦਾਵੰਦ ਦੇ ਨਾਲ ਇੱਕ ਰਿਸ਼ਤਾ ਜੋੜਨ ਦੀ ਲੋੜ ਹੈ। ਉਹਦਾ ਫਲ, ਉਹਦਾ ਉੱਤਰ ਤੁਹਾਨੂੰ ਮਿਲੇਗਾ। ਔਰ ਤੀਸਰਾ ਕਾਰਨ ਇੱਕ ਹੋਰ ਦੱਸਣ ਲੱਗਾ, ਯਾਦ ਰੱਖਣਾ। ਅਤੇ ਤੁਸੀਂ ਪ੍ਰਾਰਥਨਾ ਕਰਦਿਆਂ ਹੋਇਆਂ ਪਰਾਈਆਂ ਕੌਮਾਂ ਵਾਂਗਰ ਬਕ-ਬਕ ਨਾ ਕਰੋ, ਕਿਉਂ ਜੋ ਉਹ ਸਮਝਦੇ ਹਨ ਸਾਡੇ ਬਹੁਤ ਬੋਲਣ ਕਰਕੇ ਸਾਡੀ ਸੁਣੀ ਜਾਵੇਗੀ। ਪ੍ਰਭੂ ਕਹਿੰਦਾ, ਜਦੋਂ ਪ੍ਰਾਰਥਨਾ ਕਰੋ ਤੇ ਬਕ-ਬਕ ਨਾ ਕਰੋ। ਕਈ ਲੋਕ ਉੱਚੀ ਉੱਚੀ ਪ੍ਰਾਰਥਨਾ ਕਰਨੀ ਪਸੰਦ ਕਰਦੇ ਆ, ਕਈ ਲੋਕ ਚੀਕ ਚਿਹਾੜਾ ਪਾ ਕੇ ਪ੍ਰਾਰਥਨਾ ਕਰਨੀ ਪਸੰਦ ਕਰਦੇ ਆ। ਉਹਨਾਂ ਦੇ ਮਨ ਵਿੱਚ ਜਿੰਨਾ ਮੈਂ ਜ਼ੋਰ ਲਾਵਾਂਗਾ, ਜਿੰਨੀ ਮੈਂ ਜੋਸ਼ ਨਾਲ ਕਰਾਂਗਾ, ਜਿੰਨੀ ਮੈਂ ਉੱਚੀ ਪ੍ਰਾਰਥਨਾ ਕਰਾਂਗਾ, ਸ਼ਾਇਦ ਸਵਰਗ ਤੱਕ ਪਹੁੰਚੇਗੀ। ਮੇਰੇ ਭਾਈ ਭੈਣੋ, ਤੁਹਾਡਾ ਜਿਹੜਾ ਦਿਲ ਚੋਂ ਸ਼ਬਦ ਨਿਕਲਦਾ, ਉਹ ਸਵਰਗ ਤੱਕ ਜਾਂਦਾ ਏ। ਜਿਹੜਾ ਦਿਖਾਵੇ ਲਈ ਨਿਕਲਦਾ, ਉਹ ਸਵਰਗ ਤੱਕ ਨਹੀਂ ਜਾਂਦਾ। ਪਹਿਲਾਂ ਹੀ ਯਸ਼ਾਯਾ ਨਬੀ ਚ ਕਿਹਾ, ਮੇਰੇ ਕੰਨ ਭਾਰੀ ਨਹੀਂ, ਪ੍ਰਭੂ ਕਹਿੰਦਾ, ਮੇਰੇ ਕੰਨ ਬੋਲੇ ਨਹੀਂ ਆ ਕਿ ਮੈਂ ਤੁਹਾਡੀ ਨਾ ਸੁਣਾਂ। ਪਰਮੇਸ਼ਰ ਸੁਣਦਾ ਏ, ਪਰ ਤੁਹਾਡਾ ਇੱਕ ਰਿਸ਼ਤਾ ਖੁਦਾਵੰਦ ਦੇ ਨਾਲ ਵਧੀਆ ਹੋਣਾ ਚਾਹੀਦਾ। ਫਿਰ ਤੁਸੀਂ ਕੋਠੜੀ ਵਿੱਚ ਬਹਿ ਕੇ ਦੁਆ ਕਰੋ ਤੇ ਤੁਹਾਡੀ ਦੁਆ ਪਹੁੰਚੇਗੀ। ਤੇ ਕਈ ਲੋਕ ਸੋਚਦੇ ਆ, ਸਾਡੀ ਬਹੁਤੇ ਬੋਲਣ ਕਰਕੇ ਸਾਡੀ ਸੁਣੀ ਜਾਵੇਗੀ। ਇਹ ਆਪਣੇ ਆਪ ਨੂੰ ਧੋਖਾ ਦੇਣ ਵਾਲੀ ਗੱਲ ਹੈ। ਇਸ ਭਰਮ ਚੋਂ ਬਾਹਰ ਨਿਕਲੋ ਔਰ ਸੱਚਾ ਖੁਦਾਵੰਦ ਦੇ ਨਾਲ ਰਿਸ਼ਤਾ ਜੋੜੋ। ਇਹ ਵੀ ਇੱਕ ਕਾਰਨ ਹੈ ਪ੍ਰਾਰਥਨਾ ਨਾ ਸੁਣਨ ਦਾ, ਜਿਹਦੇ ਕਾਰਨ ਬਹੁਤ ਲੋਕ ਪ੍ਰਾਰਥਨਾ ਤੇ ਕਰਦੇ ਨੇ, ਉਹ ਸੋਚਦੇ ਨੇ ਕਿ ਮੈਂ ਪੂਰੇ ਜੋਸ਼ ਨਾਲ ਦੁਆ ਕੀਤੀ, ਮੈਂ ਉੱਚੀ ਦੁਆ ਕੀਤੀ, ਪਰ ਮੇਰੇ ਭਾਈ ਭੈਣੋ, ਉਹ ਦੁਆ ਜੇ ਸਾਡਾ ਰਿਸ਼ਤਾ ਹੀ ਨਹੀਂ ਖੁਦਾਵੰਦ ਦੇ ਨਾਲ ਜੁੜਿਆ, ਜੋ ਮਰਜ਼ੀ ਕਰੀ ਜਾਓ, ਸਾਡੀ ਪ੍ਰਾਰਥਨਾ ਕਦੀ ਵੀ ਪਰਮੇਸ਼ਰ ਦੇ ਹਜ਼ੂਰ ਨਹੀਂ ਪਹੁੰਚਣੀ। ਪਰਮੇਸ਼ਰ ਦੇ ਹਜ਼ੂਰ ਉਹੀ ਦੁਆ ਪਹੁੰਚਣੀ ਹੈ ਜਿਹੜੀ ਦੁਆ ਅਸੀਂ ਪਰਮੇਸ਼ਰ ਦੇ ਨਾਲ ਰਿਸ਼ਤਾ ਜੋੜ ਕੇ ਕਰਾਂਗੇ, ਔਰ ਉਹ ਪ੍ਰਾਰਥਨਾ ਸਾਡੀ ਭਾਵੇਂ ਇੱਕ ਸ਼ਬਦ ਦੀ ਕਿਉਂ ਨਾ ਹੋਵੇ। ਬਾਈਬਲ ਚੋਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਇੱਕ ਪਾਸੇ ਰੱਬ ਦਾ ਖਾਦਮ ਏਲੀਆ ਨਬੀ ਹੈ, ਦੂਜੇ ਪਾਸੇ 450 ਨਬੀ ਬਾਲ ਦੇਵਤਾ ਦੇ ਪੁਜਾਰੀ ਸਨ, ਔਰ 450 ਨਬੀ ਜਿਹੜੇ ਝੂਠੇ ਸਨ, ਔਰ ਇੱਕ ਖੁਦਾਵੰਦ ਦਾ ਖਾਦਮ ਏਲੀਆ ਸੀ। ਬਾਈਬਲ ਦੇ ਵਿੱਚ ਲਿਖੀ, ਏਲੀਆ ਨੇ ਦੋ ਸ਼ਬਦਾਂ ਦੀ ਦੁਆ ਕੀਤੀ। ਸਾਡੇ ਵਾਂਗਾ ਦੁੱਖ ਸੁੱਖ ਭੋਗਣ ਵਾਲਾ ਵਿਅਕਤੀ ਸੀ। ਉਹਨੇ ਦੋ ਸ਼ਬਦਾਂ ਦੀ ਪ੍ਰਾਰਥਨਾ ਕੀਤੀ, ਪਰਮੇਸ਼ਰ ਨੇ ਸੁਣ ਲਈ। ਉਹਨੇ ਕਿਹਾ, ਹੇ ਪ੍ਰਭੂ, ਇਬਰਾਹਿਮ, ਇਸਾਕ, ਯਾਕੂਬ ਦੇ ਖੁਦਾਵੰਦ, ਅੱਜ ਇਹ ਜਾਣ ਲੈਣ ਇਸਰਾਇਲ 'ਚ ਤੂੰ ਹੀ ਇੱਕ ਸੱਚਾ ਪ੍ਰਭੂ ਆ। ਸਵਰਗ ਤੋਂ ਅੱਗ ਆਈ, ਉਹਦੀ ਪ੍ਰਾਰਥਨਾ ਦਾ ਉੱਤਰ ਆਇਆ। ਪਰ ਦੂਜੇ ਪਾਸੇ ਜਿਹੜੇ ਬਾਲ ਦੇਵਤਾ ਦੇ ਪੁਜਾਰੀ ਸੀਗੇ, ਜਿਹੜੇ ਬਾਲ ਦੇਵਤਾ ਦੇ ਝੂਠੇ ਪ੍ਰੋਫਿਟ, ਫੇਕ ਪ੍ਰੋਫਿਟ ਸੀਗੇ, ਉਹ ਕਲਾਮ ਦੇ ਵਿੱਚ ਲਿਖਿਆ ਪਰਮੇਸ਼ਰ ਦੇ ਵਚਨ 'ਚ, ਉਹ ਝੂਠੇ ਨਬੀ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੇ ਰਹੇ, ਉਹਨਾਂ ਦੀ ਸੁਣੀ ਨਹੀਂ ਗਈ। ਪਰ ਖੁਦਾਵੰਦ ਦੇ ਬੰਦੇ ਨੇ, ਪਰਮੇਸ਼ਰ ਦੇ ਤਾਲਬ ਨੇ ਛੋਟੀ ਜਿਹੀ ਪ੍ਰਾਰਥਨਾ ਕੀਤੀ ਤੇ ਪਰਮੇਸ਼ਰ ਨੇ ਸੁਣ ਲਈ। ਉਹਦਾ ਇਹ ਕਾਰਨ ਸੀ, ਉਹਨਾਂ ਦਾ ਪਰਮੇਸ਼ਰ ਨਾਲ ਕੋਈ ਰਿਸ਼ਤਾ ਨਹੀਂ ਸੀਗਾ।
ਭਾਵੇਂ ਉਹ ਦੇਖਣ ਨੂੰ ਧਾਰਮਿਕਤਾ ਦੇ ਲਿਬਾਸ ਵਿੱਚ ਸੀਗੇ, ਪਰ ਉਹਨਾਂ ਦਾ ਰਿਸ਼ਤਾ ਨਹੀਂ ਸੀਗਾ। ਦੂਜੇ ਪਾਸੇ ਏਲੀਆ ਦਾ ਰਿਸ਼ਤਾ ਖੁਦਾਵੰਦ ਦੇ ਨਾਲ ਸੀਗਾ ਤੇ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣ ਲਿਆ। ਇਸੇ ਲਈ ਪ੍ਰਭੂ ਕਹਿੰਦਾ, ਬਕ-ਬਕ ਕਰਕੇ ਨਾ ਪ੍ਰਾਰਥਨਾ ਕਰੋ। ਬਕ-ਬਕ ਕਰਨ ਵਾਲੀ ਪ੍ਰਾਰਥਨਾ ਉਹ ਬਾਲ ਦੇਵਤਾ ਦੇ ਝੂਠੇ 450 ਨਬੀਆਂ ਨੂੰ ਦਰਸਾਉਂਦੀ ਹੈ। ਮੇਰੇ ਭਾਈ ਭੈਣੋ, ਖੁਦਾਵੰਦ ਦੇ ਸੱਚੇ ਖਾਦਮ ਬੜੀ ਸ਼ਾਂਤੀ ਦੇ ਨਾਲ ਪ੍ਰਾਰਥਨਾ ਕਰਦੇ ਹੈ ਤੇ ਪਰਮੇਸ਼ਰ ਉਹਨਾਂ ਦੀਆਂ ਦੁਆਵਾਂ ਦਾ ਉੱਤਰ ਵੀ ਦਿੰਦਾ ਹੈ। ਹਾਲੇਲੂਇਆ। ਅੱਗੇ ਅਸੀਂ ਇੱਕ ਹੋਰ ਵਚਨ ਪੜ੍ਹਾਂਗੇ। ਮੇਰੇ ਨਾਲ ਤਿਮੋਥੀਅਸ ਦੇ ਵਿੱਚ ਆ ਜਾਓ, ਮੇਰੇ ਨਾਲ ਬਾਈਬਲ ਖੋਲੋ ਔਰ ਤਿਮੋਥੀਅਸ ਦੀ ਪੱਤਰੀ ਦੇ ਵਿੱਚੋਂ ਕੱਢੀਏ। ਪਹਿਲਾ ਤਿਮੋਥੀਅਸ 2 ਅਧਿਆਏ, ਪਹਿਲਾ ਤਿਮੋਥੀਅਸ 2 ਅਧਿਆਏ, ਉਹਦੇ 8 ਵਚਨ ਦੇ ਵਿੱਚੋਂ ਪੜ੍ਹਾਂਗੇ। ਲਿਖਿਆ, ਉਪਰੰਤ ਮੈਂ ਇਹ ਚਾਹੁੰਦਾ ਹਾਂ ਭਈ ਪੁਰਖ ਸਭਨੀ ਥਾਈਂ ਕ੍ਰੋਧ ਵਿਵਾਦ ਤੋਂ ਬਿਨਾਂ ਪਵਿੱਤਰ ਹੱਥ ਅੱਡ ਕੇ ਪ੍ਰਾਰਥਨਾ ਕਰਨ। ਤੀਸਰੀ ਗੱਲ ਕਿਹੜੀ ਹੈ? ਵੀ ਸਾਨੂੰ ਪਰਮੇਸ਼ਵਰ ਦੇ ਅੱਗੇ ਜਦੋਂ ਪ੍ਰਾਰਥਨਾ ਕਰਨੀ, ਕਿਹੜੇ ਹੱਥ ਅੱਡ ਕੇ? ਪਵਿੱਤਰ ਹੱਥ ਅੱਡ ਕੇ। ਮੇਰੇ ਭਾਈ ਭੈਣੋ, ਪਰਮੇਸ਼ਵਰ ਇਹੀ ਚਾਹੁੰਦਾ ਆ, ਅਸੀਂ ਪਵਿੱਤਰਤਾਈ ਵਿੱਚ ਰਹੀਏ ਤੇ ਪ੍ਰਾਰਥਨਾ ਕਰੀਏ, ਪਰਮੇਸ਼ਵਰ ਸਾਡੀ ਸੁਣੇਗਾ। ਜੇ ਸਾਡਾ ਜੀਵਨ ਪਵਿੱਤਰ ਨਹੀਂ, ਜੇ ਸਾਡਾ ਜੀਵਨ ਗੰਦੇ ਕੰਮਾਂ ਵਿੱਚ ਹੈ, ਜੇ ਸਾਡਾ ਜੀਵਨ ਪਾਪ ਤੇ ਬੁਰਾਈ ਵਿੱਚ ਹੈ, ਕਿਵੇਂ ਸਾਡੀ ਪ੍ਰਾਰਥਨਾ ਨੂੰ ਸੁਣੇਗਾ? ਇੱਥੇ ਸੰਤ ਪੌਲੁਸ ਜਿਹੜਾ ਪਰਮੇਸ਼ਰ ਦਾ ਦਾਸ ਕਹਿੰਦਾ ਆ ਵੀ ਪੁਰਖ ਨੂੰ ਚਾਹੀਦਾ ਕ੍ਰੋਧ ਅਤੇ ਵਿਵਾਦ ਤੋਂ ਬਿਨਾਂ ਪਵਿੱਤਰ ਹੱਥ ਅੱਡ ਕੇ ਪ੍ਰਾਰਥਨਾ ਕਰੇ। ਉਹਦੇ ਵਿੱਚ ਲੜਾਈ ਝਗੜੇ ਵਾਲਾ ਜੀਵਨ ਨਹੀਂ ਹੋਣਾ ਚਾਹੀਦਾ, ਉਹਦੇ ਵਿੱਚ ਵਿਵਾਦ ਕਰਨ ਵਾਲਾ ਜੀਵਨ ਨਹੀਂ ਹੋਣਾ ਚਾਹੀਦਾ। ਉਹਦਾ ਸੁਭਾਅ ਠੰਡਾ ਹੋਣਾ ਚਾਹੀਦਾ, ਉਹਦਾ ਸੁਭਾਅ ਮਿੱਠਾ ਹੋਣਾ ਚਾਹੀਦਾ, ਉਹਦਾ ਸੁਭਾਅ ਸ਼ਾਂਤੀ ਨਾਲ ਭਰਿਆ ਹੋਣਾ ਚਾਹੀਦਾ। ਉਹਦੇ ਅੰਦਰ ਕ੍ਰੋਧ ਨਹੀਂ ਹੋਣਾ ਚਾਹੀਦਾ, ਉਹਦੇ ਅੰਦਰ ਗੁੱਸਾ ਨਹੀਂ ਹੋਣਾ ਚਾਹੀਦਾ, ਉਹਦੇ ਅੰਦਰ ਕਿਸੇ ਦੇ ਨਾਲ ਵਾਦ ਵਿਵਾਦ ਨਹੀਂ ਹੋਣਾ ਚਾਹੀਦਾ। ਪਰਮੇਸ਼ਰ ਦਾ ਕਲਾਮ ਕਹਿੰਦਾ ਆ, ਫਿਰ ਉਹ ਆਪਣੇ ਹੱਥ ਅੱਡ ਕੇ ਦੁਆ ਕਰੇਗਾ, ਮੈਂ ਉਹਦੀ ਦੁਆ ਦਾ ਉੱਤਰ ਦਿਆਂਗਾ। ਤੀਸਰੇ ਨੰਬਰ ਤੇ ਅਸੀਂ ਸਿੱਖ ਲਿਆ, ਪਹਿਲਾਂ ਆਪਣੇ ਪਾਪ ਦਾ ਤਿਆਗ ਕਰੋ ਤੇ ਪਰਮੇਸ਼ਰ ਸੁਣੇਗਾ, ਕਿਉਂਕਿ ਉਹਦੇ ਕੰਨ ਭਾਰੀ ਨਹੀਂ, ਉਹਦੇ ਕੰਨ ਬੋਲੇ ਨਹੀਂ, ਉਹਦਾ ਹੱਥ ਛੋਟਾ ਨਹੀਂ। ਦੂਜੇ ਨੰਬਰ ਤੇ ਸੰਸਾਰ ਤੋਂ ਅਲੱਗ ਹੋ ਕੇ ਦਿਖਾਵੇ ਵਾਲੀ ਦੁਆ ਨਾ ਕਰੋ, ਕੋਠੜੀ ਵਿੱਚ ਜਾ ਕੇ ਦੁਆ ਕਰੋ। ਤੀਜੇ ਨੰਬਰ ਤੇ ਬਕ-ਬਕ ਕਰਕੇ ਨਾ ਦੁਆ ਕਰੋ। ਔਰ ਚੌਥੇ ਨੰਬਰ ਤੇ ਕੀ ਹੈ? ਪਵਿੱਤਰ ਹੱਥ ਅੱਡ ਕੇ ਦੁਆ ਕਰੋ। ਔਰ ਪੰਜਵੇਂ ਨੰਬਰ ਤੇ ਆਪਾਂ ਪਰਮੇਸ਼ਰ ਦੇ ਵਚਨ ਚੋਂ ਸਿੱਖੀਏ ਹੁਣ। ਮੇਰੇ ਨਾਲ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਸਿੱਖੀਏ। ਪਹਿਲਾ ਪਤਰਸ ਉਹਦਾ 3 ਅਧਿਆਏ, ਪਹਿਲਾ ਪਤਰਸ ਉਹਦਾ 3 ਅਧਿਆਏ, ਉਹਦੇ 7 ਵਚਨ ਨੂੰ ਪੜ੍ਹਾਂਗਾ। ਇਸੇ ਤਰ੍ਹਾਂ ਹੇ ਪਤੀਓ, ਬੁੱਧ ਦੇ ਅਨੁਸਾਰ ਆਪਣੀਆਂ ਪਤਨੀਆਂ ਨਾਲ ਵਸੋ ਅਤੇ ਇਸਤਰੀ ਨੂੰ ਆਪਣੇ ਨਾਲੋਂ ਕੋਮਲ ਸਰੀਰ ਜਾਣ ਕੇ, ਅਤੇ ਇਹ ਵੀ ਭਈ ਤੁਸੀਂ ਦੋਵੇਂ ਜੀਵਨ ਦੀ ਬਖਸ਼ਿਸ਼ ਦੇ ਸਾਂਝੇ ਅਧਿਕਾਰੀ ਹੋ, ਉਹਦਾ ਆਦਰ ਕਰੇ, ਤਾਂ ਜੋ ਤੁਹਾਡੀਆਂ ਪ੍ਰਾਰਥਨਾ ਰੁਕ ਨਾ ਜਾਣ। ਪੰਜਵੇਂ ਨੰਬਰ ਤੇ ਕਿਹੜੀ ਗੱਲ ਹੈ? ਪਤੀ ਤੇ ਪਤਨੀ ਦਾ ਆਪਸ ਵਿੱਚ ਗਹਿਰਾ ਪਿਆਰ ਹੋਣਾ ਚਾਹੀਦਾ, ਫਿਰ ਉਹ ਇਕੱਠੇ ਦੁਆ ਕਰਨਗੇ, ਉਹਨਾਂ ਦੀ ਦੁਆ ਦਾ ਉੱਤਰ ਆਵੇਗਾ। ਜੇ ਪਤਨੀ ਦਾ ਮੂੰਹ ਸੱਜੇ ਆ ਤੇ ਪਤੀ ਦਾ ਮੂੰਹ ਖੱਬੇ ਆ, ਮੇਰੇ ਭਾਈ ਭੈਣੋ, ਫਿਰ ਜਿੰਨੀ ਮਰਜ਼ੀ ਦੁਆ ਕਰੀ ਜਾਵੇ, ਪਤਨੀ ਦੁਆ ਕਰੀ ਜਾਂਦੀ ਹੈ, ਪਤੀ ਇੱਧਰ ਦੁਆ ਕਰੀ ਜਾਂਦਾ, ਪਰਮੇਸ਼ਰ ਸੁਣਦਾ ਨਹੀਂ, ਕਿਉਂਕਿ ਉਹਨਾਂ ਦਾ ਆਪਸੀ ਮਿਲਾਪ ਹੀ ਨਹੀਂ ਹੈ, ਉਹਨਾਂ ਦਾ ਆਪਸ ਵਿੱਚ ਪਿਆਰ ਹੀ ਨਹੀਂ ਹੈ। ਜਦੋਂ ਇਸ ਤਰ੍ਹਾਂ ਨਹੀਂ ਹੋਵੇਗਾ, ਇੱਕ ਪਤੀ ਪਤਨੀ ਦਾ, ਗੱਲ ਸਿੱਧੀ ਜਿਹੀ ਹੈ, ਜਦੋਂ ਪਤੀ ਪਤਨੀ ਦਾ ਆਪਸ ਵਿੱਚ ਪਿਆਰ ਨਹੀਂ ਹੋਊਗਾ ਔਰ ਦੂਜੇ ਨੰਬਰ ਤੇ ਪਤੀ ਪਤਨੀ ਇੱਕ ਦੂਜੇ ਦੇ ਪ੍ਰਤੀ ਵਫਾਦਾਰ ਨਹੀਂ ਹੋਣਗੇ, ਉਹ ਜਿੰਨੀ ਮਰਜ਼ੀ ਦੁਆ ਕਰਨ, ਨਹੀਂ ਸੁਣੀ ਜਾਵੇਗੀ। ਜਦੋਂ ਉਹ ਇੱਕ ਦੂਜੇ ਨਾਲ ਵਫਾਦਾਰ ਹੋਣਗੇ, ਉਹਨਾਂ ਦੀ ਦੁਆ ਦਾ ਉੱਤਰ ਮਿਲੇਗਾ। ਇਸੇ ਲਈ ਲਿਖਿਆ ਵੀ ਤੁਸੀਂ ਪਿਆਰ ਨਾਲ ਵਸੋ, ਕਿਤੇ ਤੁਹਾਡੀਆਂ ਦੁਆਵਾਂ, ਪ੍ਰਾਰਥਨਾ ਰੁਕ ਨਾ ਜਾਣ। ਮੇਰੇ ਭਾਈ ਭੈਣੋ, ਪ੍ਰਾਰਥਨਾ ਉਦੋਂ ਰੁਕਦੀਆਂ ਜਦੋਂ ਪਤੀ ਪਤਨੀ ਦਾ ਜਿਹੜਾ ਆਪਸੀ ਰਿਸ਼ਤਾ ਚੰਗਾ ਨਾ ਹੋਵੇ, ਜਦੋਂ ਪਤੀ ਪਤਨੀ ਦੇ ਪ੍ਰਤੀ ਵਫਾਦਾਰ ਨਾ ਹੋਵੇ, ਪਤਨੀ ਜਿਹੜੀ ਪਤੀ ਦੇ ਪ੍ਰਤੀ ਵਫਾਦਾਰ ਨਾ ਹੋਵੇ, ਫਿਰ ਉਹਨਾਂ ਦੀਆਂ ਪ੍ਰਾਰਥਨਾ ਰੁਕ ਜਾਂਦੀਆਂ ਆ। ਜੇ ਚਾਹੁੰਦੇ ਆ ਪ੍ਰਾਰਥਨਾਵਾਂ ਦਾ ਉੱਤਰ ਆਵੇ, ਇਹ ਪੰਜ ਗੱਲਾਂ ਆਪਣੇ ਜੀਵਨ ਵਿੱਚ ਪੱਲੇ ਬੰਨ੍ਹ ਲਓ। ਪੰਜ ਗੱਲਾਂ ਆਪਣੇ ਜੀਵਨ ਵਿੱਚ ਪੱਲੇ ਬੰਨ੍ਹ ਲਓ। ਪਰਮੇਸ਼ਰ ਦੇ ਅੱਗੇ ਪਵਿੱਤਰਤਾ ਹੀ ਬਦੀ ਦਾ ਤਿਆਗ ਕਰੋ, ਗੁਨਾਹਾਂ ਦਾ ਤਿਆਗ ਕਰੋ ਔਰ ਹਰੇਕ ਤਰ੍ਹਾਂ ਦੀ ਉਸ ਬੁਰਾਈ ਦਾ ਤਿਆਗ ਕਰਕੇ ਪਰਮੇਸ਼ਰ ਦੇ ਚਰਨਾਂ ਵਿੱਚ ਆਓ, ਤੁਹਾਡੀ ਪ੍ਰਾਰਥਨਾ ਸੁਣੇਗਾ। ਸੰਸਾਰ ਤੋਂ ਅਲੱਗ ਹੋ ਕੇ ਦਿਖਾਵੇ ਵਾਲੀ ਪ੍ਰਾਰਥਨਾ ਨਾ ਕਰੋ, ਅਲੱਗ ਹੋ ਕੇ ਕੋਠੜੀ ਵਿੱਚ ਜਾ ਕੇ ਪ੍ਰਾਰਥਨਾ ਕਰੋ, ਉਹ ਪਰਮੇਸ਼ਰ ਉਸ ਦੁਆ ਦਾ ਉੱਤਰ ਦੇਵੇਗਾ। ਬਕ ਬਕ ਨਾ ਕਰਕੇ ਖੁਦਾਵੰਦ ਦੇ ਨਾਲ ਸ਼ਾਂਤੀ ਭਰਿਆ ਜੀਵਨ, ਇੱਕ ਰਿਸ਼ਤਾ ਗਹਿਰਾ ਜੋੜ ਲਓ, ਬਕ ਬਕ ਕਰਨ ਦੀ ਲੋੜ ਨਹੀਂ ਆ। ਫਿਰ ਪਰਮੇਸ਼ਰ ਤੁਹਾਡੀ ਦੁਆ ਦਾ ਉੱਤਰ ਦੇਵੇਗਾ। ਪਵਿੱਤਰ ਹੱਥ ਅੱਡ ਕੇ ਦੁਆ ਕਰੋ, ਵਿਵਾਦ ਤੇ ਕ੍ਰੋਧ ਤੋਂ ਰਹਿਤ ਹੋ ਕੇ, ਫਿਰ ਪਰਮੇਸ਼ਰ ਤੁਹਾਡੀ ਦੁਆ ਦਾ ਉੱਤਰ ਦੇਵੇਗਾ। ਪਤੀ ਪਤਨੀ ਇੱਕ ਦੂਜੇ ਦੇ ਪ੍ਰਤੀ ਵਫਾਦਾਰ ਹੋਣ, ਫਿਰ ਪਰਮੇਸ਼ਰ ਉਹਨਾਂ ਦੀਆਂ ਪ੍ਰਾਰਥਨਾ ਦਾ ਉੱਤਰ ਦੇਵੇਗਾ। ਮੇਰੇ ਭਾਈ ਭੈਣੋ, ਇਸ ਵਚਨ ਨੂੰ ਸੁਣਨ ਤੋਂ ਬਾਅਦ ਕਦੀ ਵੀ ਤੁਹਾਡੀਆਂ ਪ੍ਰਾਰਥਨਾ ਨਹੀਂ ਰੁਕਣਗੀਆਂ, ਜੇ ਤੁਸੀਂ ਇਸ ਵਚਨ ਨੂੰ ਆਪਣੇ ਜੀਵਨ ਵਿੱਚ ਰੱਖ ਲਓ। ਇਹ ਪੰਜ ਗੱਲਾਂ ਆਪਣੀ ਜ਼ਿੰਦਗੀ ਵਿੱਚ ਪੱਲੇ ਬੰਨ੍ਹ ਲਓ ਤੇ ਮੈਂ ਸ਼ਰਤ ਨਾਲ ਕਹਿਣਾ ਆ, ਮੈਂ 101% ਤੁਹਾਡੇ ਨਾਲ ਵਾਅਦਾ ਕਰਕੇ ਕਹਿਣਾ ਆ, ਤੁਹਾਡੀ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਅੱਜ ਹੀ ਮਿਲ ਜਾਊਗਾ, ਜੇਕਰ ਇਹ ਪੰਜ ਗੱਲਾਂ ਤੁਸੀਂ ਆਪਣੇ ਜੀਵਨ ਵਿੱਚ ਪੱਲੇ ਬੰਨ੍ਹ ਲਈਆਂ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਔਰ ਆਪਣੀ ਵੱਡੀ ਕਿਰਪਾ ਕਰੇ। ਸਾਰਿਆਂ ਨੂੰ ਪਿਆਰ ਭਰਿਆ ਸਲਾਮ ਤੇ ਜੈ ਮਸੀਹ ਦੀ।